ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇੱਥੇ ਲਗਭਗ ਬੈਠਿਆਂ ਨੂੰ 4 ਮਹੀਨਿਆਂ ਦੇ ਕਰੀਬ ਹੋ ਗਿਆ, ਪਰ ਸਾਨੂੰ ਹੁਣ ਪਤਾ ਲੱਗਿਆ ਵੀ ਸਾਡੀ ਪ੍ਰਸ਼ਾਸਨ ਸੁਣਵਾਈ ਕਿਉਂ ਨਹੀਂ ਕਰ ਰਿਹਾ। ਮੋਟਾ ਚੜਾਵਾ ਝੜਦਾ ਜੀ, ਪੂਰਾ ਮੋਟਾ, ਇਸ ਕਰਕੇ ਨਹੀਂ ਮਤਲਬ ਪ੍ਰਸ਼ਾਸਨ ਤੇ ਕਾਰਵਾਈ ਕਰ ਰਿਹਾ। ਇਹਨਾਂ ਨੇ ਕੀ ਕੀਤਾ, ਸਾਨੂੰ ਇਕੱਲਾ ਠਾਉਣ ਵਾਸਤੇ ਦਾ ਕਨੈਕਸ਼ਨ ਕੱਟਤਾ, ਉਹ ਜਨਰੇਟਰ ਤੇ ਚਲਾ ਰਿਹਾ 3 ਦਿਨ। ਅਸੀਂ ਪ੍ਰਸ਼ਾਸਨ ਨੂੰ ਪਿੱਟੀ ਜਾਂਦੇ ਆ ਵੀ ਇਹ ਚਲਾ ਰਿਹਾ ਹੈ, ਕੋਈ ਸੁਣਵਾਈ ਨਹੀਂ, ਕੋਈ ਐ ਨਹੀਂ ਆ ਕੇ ਪੁੱਛ ਰਿਹਾ। ਤੁਸੀਂ ਜੇ ਅਸੀਂ ਕਿਸੇ ਆ ਸਾਡੇ ਬਾੜਾਂ 'ਚ ਪਾਣੀ ਪੈ ਰਿਹਾ ਕਾਰਬਨ ਵਾਲਾ ਸੀ, ਉਹਦਾ ਆਖਿਆ ਤਾਂ ਉਹ ਵੀ ਇਹ ਕਹਿੰਦੇ ਵੀ ਇਹ ਤਾਂ ਪਾਣੀ ਤਾਂ ਅਸੀਂ ਰੋਕ ਨਹੀਂ ਸਕਦੇ, ਤਾਂ ਹੀ ਪਊਗਾ। ਠੀਕ ਹੈ, ਜੇ ਅਸੀਂ ਉੱਥੇ ਇਹਦਾ ਪਾਣੀ ਗੇਟ ਤੇ ਬੰਨ੍ਹ ਕੇ ਰੋਕਣ ਲੱਗੇ ਤਾਂ ਸਾਨੂੰ ਸਾਡਾ ਪ੍ਰਸ਼ਾਸਨ ਕਹਿੰਦਾ ਤੁਹਾਡੇ ਤੇ ਅਸੀਂ ਪਰਚਾ ਦੇ ਦਾਂਗੇ, ਤੁਸੀਂ ਬੰਨ੍ਹ ਕਿਵੇਂ ਪਾਉਂਦੇ ਹੋ, ਤੁਹਾਡੇ ਸਾਰਿਆਂ ਤੇ ਚੱਕ ਕੇ ਜੇ ਤੁਸੀਂ ਕੁੰਡੀ ਲਾਈ ਕੁਝ ਵੀ ਕੀਤਾ ਤੁਹਾਡੇ ਤੇ ਪਰਚਾ। ਅੱਜ ਜਿਹੜਾ ਮੇਨ ਮੁੱਦਾ ਇਹ ਹੈ, ਇੱਥੋਂ ਅਸੀਂ ਵੀਡੀਓ ਬਣਾਉਣ ਲੱਗੇ ਆ, ਕੁਰਸੀਆਂ ਧਰੀਆਂ, ਇੱਕ ਕੁਰਸੀ ਆ 15,000 ਰੁਪਏ ਦੀ ਆਹ ਫੈਕਟਰੀ ਚੋਂ, ਕੁਰਸੀਆਂ ਧਰੀਆਂ ਫੀਟਰ ਤੇ ਪੰਜ ਕੁਰਸੀਆਂ, ਠੀਕ ਹੈ, ਘੱਟੋ ਘੱਟ ਹੋ ਗਈਆਂ 50-60 ਹਜ਼ਾਰ ਰੁਪਏ ਦੀਆਂ ਹੋ ਗਈਆਂ। ਉਹ ਇੱਥੋਂ ਕੁਰਸੀਆਂ ਚੱਲਦੀਆਂ, ਅਸੀਂ ਇੱਥੋਂ ਵੀਡੀਓ ਬਣਾਉਣ ਲੱਗਦੇ ਆ ਫੈਕਟਰੀ ਤੋਂ, ਤੇ ਉਹ ਜਾਂਦੀਆਂ ਕਿੱਥੇ ਨਾ, ਰਾਮੇ ਥਾਣੇ ਜਾਂਦੀਆਂ ਸਾਡੇ। ਇਸੇ ਕਰਕੇ ਸਾਡੀ ਮੰਨ ਕੇ ਸੁਣਵਾਈ ਨਹੀਂ ਕੀਤੀ ਸੀ। ਵੀਡੀਓ ਦਿੰਦੇ ਹਾਂ, ਡੀਸੀ ਸਾਹਿਬ ਨੂੰ ਵੀ ਦਿੰਦੇ ਆ, ਐਸਐਸਪੀ ਸਾਹਿਬ ਨੂੰ ਵੀ ਦਿੰਦੇ ਆ, ਸੀਐਮ ਸਾਹਿਬ ਨੂੰ ਵੀ ਦਿੰਦੇ ਆ। ਜੇ ਸੁਣਵਾਈ ਕਰਨਗੇ ਤਾਂ ਠੀਕ ਹੈ, ਨਹੀਂ ਫਿਰ ਬੈਠੇ ਹਾਂ ਅਸੀਂ। ਹੁਣ ਇਸ ਤੋਂ ਬਾਅਦ ਤਾਂ ਅਸੀਂ ਬੈਠੇ ਸੀਗੇ ਵੀ ਇਸ ਤਰ੍ਹਾਂ ਬੈਠੇ ਸੀ, ਰਾਤ ਦੀ ਜਗ੍ਹਾ 'ਚ ਬੈਠੇ, ਇਸ ਤੋਂ ਬਾਅਦ ਬਈ ਅਸੀਂ ਸੜਕਾਂ ਹੀ ਰੋਕਾਂਗੇ। ਜਦੋਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ ਤਾਂ ਸੜਕਾਂ ਰੋਕਾਂਗੇ। ਅੱਗੇ ਦੱਸੋ।
ਸਿੰਪਲ ਗੱਲ ਇਹ ਆ ਬਈ, ਕਿਹੜੀ ਕਿ ਆਪਾਂ ਗੱਲ ਕੀਤੀ ਪਹਿਲਾਂ ਵੀ ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਕਹਿੰਦੇ ਵੀ ਅੰਨੀ ਪੀਸੇ ਤੇ ਕੁੱਤਾ ਚੱਟੇ, ਉਹ ਗੱਲ ਇੱਥੇ ਹੋਈ ਪਈ ਆ। ਰਿਸ਼ਵਤ ਦੇ ਰੂਪ ਦੇ ਵਿੱਚ ਸਿੱਧੇ ਇੱਕ ਤੋਹਫੇ ਦਿੱਤੇ ਜਾ ਰਹੇ ਆ ਥਾਣਾ ਰਾਮੇ ਨੂੰ। ਜਿਹੜੀ ਆ ਵੀਡੀਓ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਸ ਵੀਡੀਓ ਦੇ ਵਿੱਚ ਇਹ ਕੁਰਸੀਆਂ ਜਿਹੜੀਆਂ ਇੱਥੋਂ ਚੱਕ ਕੇ, ਜਿਹਦੀ 15,000 ਇੱਕ ਦੀ ਕੀਮਤ ਆ, ਪੰਜ ਕੁਰਸੀਆਂ 75,000 ਦੀਆਂ ਹੋਊਗੀਆਂ। ਐਡੇ ਐਡੇ ਤੋਹਫੇ ਆ ਜਿਹੜੇ ਉਹ ਇਹਨਾਂ ਨੂੰ ਪੇਸ਼ ਕੀਤੇ ਜਾ ਰਹੇ ਆ। ਇਸ ਬੰਦੇ ਦੀ ਜਿਹੜੀ ਮਾਨਤਾ ਉਹ ਰੱਦ ਹੋ ਚੁੱਕੀ ਆ ਤੇ ਮਾਨਤਾ ਰੱਦ ਹੋਣ ਦੇ ਬਾਵਜੂਦ ਵੀ ਬੰਦਾ ਇਹ 2 ਨੰਬਰ ਦੇ ਵਿੱਚ ਉਹ ਫੈਕਟਰੀ ਨੂੰ ਚਲਾ ਰਿਹਾ ਹੈਗਾ ਤੇ ਇਹਦੀ ਸਪੋਰਟ ਜਿਹੜਾ ਪ੍ਰਸ਼ਾਸਨ ਕਰ ਰਿਹਾ। ਥਾਣੇ ਰਾਮੇ ਦੀ ਜਿਹੜੀ ਵੀਡੀਓ ਆ ਤੁਸੀਂ ਦੇਖ ਸਕਦੇ ਹੋ, ਇੱਥੋਂ ਕੁਰਸੀਆਂ ਚੱਕ ਕੇ ਸਿੱਧੀਆਂ ਥਾਣੇ ਰਾਮੇ ਦੇ ਵਿੱਚ ਦਿੱਤੀਆਂ ਗਈਆਂ। ਇਹ ਰਿਸ਼ਵਤ ਗਿਫਟ ਦੇ ਰੂਪ ਵਿੱਚ ਦਿੱਤੀ ਗਈ ਆ ਤੇ ਇਹ ਵੀਡੀਓ ਦੇਖ ਕੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਤੇ ਸਾਡੀ ਪ੍ਰਸ਼ਾਸਨ ਕਿੱਥੋਂ ਸੁਣੂਗਾ, ਕਿਸ ਤਰੀਕੇ ਦੇ ਨਾਲ। ਤੁਸੀਂ ਦੇਖ ਰਹੇ ਹੋ ਇਹ ਇੱਕ ਮੌਤਾਂ ਵੰਡਣ ਵਾਲੀ ਫੈਕਟਰੀ ਆ, ਮੌਤ ਦਾ ਸੌਦਾਗਰ ਬੰਦਾ ਹੈ, ਉਹਦੀ ਪ੍ਰਸ਼ਾਸਨ ਕਿਸ ਤਰੀਕੇ ਨਾਲ ਸਪੋਰਟ ਕਰ ਰਿਹਾ ਹੈਗਾ।
ਬਹੁਤ ਜ਼ਿਆਦਾ ਮਦਦ ਕਰ ਰਿਹਾ ਹੈ। ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹੁੰਦੇ ਸੀਗੇ, ਪਰ ਪਹਿਲਾਂ ਸਾਡੇ ਕੋਲ ਕੋਈ ਸਬੂਤ ਨਹੀਂ ਸੀ। ਪਰ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਵੀ ਮੋਟਾ ਚੜਾਵਾ ਚੜਦਾ ਹੈ, ਠੀਕ ਹੈ, ਵੀ ਤਾਂ ਕਰਕੇ ਪ੍ਰਸ਼ਾਸਨ ਸਾਡੀ ਨਹੀਂ ਸੁਣਦਾ। ਅਫਸਰ ਵਿੱਚ ਚੰਗੇ ਅਫਸਰ ਜਿਹੜੇ ਕਹਿ ਦਿੰਦੇ ਸੀਗੇ ਵੀ ਬਾਈ ਚੜਾਵਾ ਵੀ ਚੜਦਾ, ਸਰਕਾਰ ਵੀ ਮਦਦ ਕਰਦੀ ਹੈ। ਅੱਜ ਪਤਾ ਲੱਗ ਗਿਆ, ਅੱਜ ਪਤਾ ਲੱਗ ਗਿਆ ਇਹਨਾਂ ਨੇ ਹੜ੍ਹਾਂ ਮੂਹੇ ਪੰਜਾਬ ਨੂੰ ਮਾਰਨਾ ਹੈ ਤੇ ਜਾਂ ਚਿੱਟੇ ਨਾਲ ਪੰਜਾਬ ਨੂੰ ਮਾਰਨਾ ਤੇ ਜਾਂ ਰੈੱਡ ਕੈਟਾਗਰੀ ਦੀਆਂ ਫੈਕਟਰੀਆਂ ਵਾਲਿਆਂ ਦੀ ਮਦਦ ਕਰਕੇ ਪੰਜਾਬ ਨੂੰ ਮਾਰਨਾ ਹੈ। ਇਹਨਾਂ ਨੇ ਬਸ ਇਕੱਲਾ ਪੰਜਾਬ ਮਾਰਨਾ, ਹੋਰ ਕੁਝ ਨਹੀਂ ਕਰਨਾ। ਸਾਡੇ ਕੋਲ ਦੇਣ ਨੂੰ ਪੈਸੇ ਹੈ ਨਹੀਂ, ਸਾਡੀ ਸੁਣਵਾਈ ਤਾਂ ਨਹੀਂ ਹੁੰਦੀ। ਜੇ ਸਾਡੇ ਕੋਲੇ ਕਾਸ਼ ਪੈਸੇ ਹੁੰਦੇ ਤਾਂ ਸਾਡੀ ਸੁਣਵਾਈ ਸ਼ਾਇਦ ਮਹੀਨਾ ਪਹਿਲਾਂ ਹੋ ਜਾਂਦੀ।
ਇਹ ਬੰਦਾ ਦੂਜੇ ਨੰਬਰ ਤੇ ਇਹ ਬੰਦਾ ਸ਼ਰੇਆਮ ਦੋਸ਼ੀ ਪਾਇਆ ਗਿਆ ਹੈ। ਪਾਣੀ ਧਰਤੀ ਥੱਲੇ ਪਾਈ ਜਾਂਦਾ ਹੈ। ਇਹਦੇ ਵਿੱਚ ਐਨਓਸੀ ਇਹਦੀ ਦੋਸ਼ੀ ਮੰਨ ਕੇ ਇਹਨੂੰ ਐਨਓਸੀ ਕੈਂਸਲ ਕੀਤੀ ਗਈ ਹੈ, ਫੇਰ ਹੀ ਬਿਜਲੀ ਦਾ ਕਨੈਕਸ਼ਨ ਕੱਟਿਆ ਗਿਆ। ਇਹਦੇ ਤੇ ਕਾਰਵਾਈ ਨਹੀਂ ਹੋਈ, ਇਕੱਲਾ ਕਨੈਕਸ਼ਨ ਤੇ ਮਾਨਤਾ ਹੀ ਰੱਦ ਕੀਤੀ ਵੀ ਹੈ। ਜਿਹੜਾ ਇਹਦੇ ਤੇ ਬਣਦੀ, ਜਿਹੜਾ ਇਹਨੇ ਕ੍ਰਾਈਮ ਕੀਤਾ, ਗਲਤ ਜੁਰਮ ਕੀਤਾ, ਉਹਦੀ ਇਹਦੇ ਤੇ ਧਾਰਾ ਬਣਦੀ, ਉਹਦੇ ਤੇ ਕੋਈ ਕਾਰਵਾਈ ਅਜੇ ਤੱਕ ਨਹੀਂ ਹੋਈ।
ਜੇ ਬੰਦਾ ਵਾਕਈ ਦੋਸ਼ੀ ਹੈ, ਜੇ ਤਾਂ ਦੋਸ਼ੀ ਨਹੀਂ ਤਾਂ ਫੈਕਟਰੀ ਚਲਾਓ, ਜੇ ਦੋਸ਼ੀ ਹੈ ਤਾਂ ਇਹਨੂੰ ਫੈਕਟਰੀ ਨੂੰ ਬੰਦ ਕੀਤਾ। ਜਦੋਂ ਤੁਸੀਂ ਆਪਣੀ ਮਾਨਤਾ ਬੰਦ ਕੀਤੀ ਹੈ, ਦੋਸ਼ੀ ਪਾਇਆ ਗਿਆ ਤੇ ਇਹਨੂੰ ਉਹਦੀ ਬਣਦੀ ਸਜ਼ਾ ਵੀ ਮਿਲਣੀ ਚਾਹੀਦੀ ਆ, ਕਿਉਂਕਿ ਇਹ ਲੋਕਾਂ ਦੇ ਵਿੱਚ ਮੌਤਾਂ ਬਣ ਰਿਹਾ, ਪੰਛੀ ਮਰ ਗਏ, ਧਰਤੀ ਵਾਲਾ ਪਾਣੀ ਇਹਨੇ ਦੂਸ਼ਿਤ ਕਰਤਾ, ਹਵਾ ਨਾਲ ਜਿਹੜਾ ਦੂਸ਼ਿਤ ਕਰਤਾ।
ਧੰਨਵਾਦ।